ਸਪੀਕਰ ਸਾਹਿਬ ਦੇ ਉੱਤੇ ਜਿਨ੍ਹਾਂ ਦੇ ਉੱਤੇ ਮੈਨੂੰ ਬਹੁਤ ਉਮੀਦਾਂ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੋਂ ਮੈਨੂੰ ਬਹੁਤ ਉਮੀਦਾਂ ਸੀ ਮੈਂ ਦੱਸਣ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਸਾਥੀਓ ਨਮਸਕਾਰ ਜਿਆਪੀ ਜਿਆਪਾਰਤ ਅੱਜ ਜਿਹੜੀ ਸੂਬੇ ਦੀ ਸਰਕਾਰ ਹੈ ਉਹਨਾਂ ਜਿਹੜਾ ਚਿਹਰਾ ਉਹ ਬੇਨਕਾਬ ਹੋ ਗਿਆ ਕਿ ਉਸ ਸਰਕਾਰ ਨੂੰ ਕਿੰਨਾ ਧਾਰਾ ਮਿਲਤੋ ਕਿੱਡੀ ਬਹਾਹਟ ਹੈ ਅੱਜ ਦੇਖ ਨੂੰ ਮਿਲੀ ਹੈ ਕੀ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਨੂੰ ਪਤਾ ਹੈ ਕਿ ਮੈਂ 2 ਮਹੀਨੇ ਪਹਿਲੇ ਵਿਧਾਨ ਸਭਾ ਦੇ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ ਮੇਰਾ ਅਸਤੀਫਾ ਦੇਣ ਦਾ ਕਾਰਨ ਸੀ ਕਿ ਜਿਹੜੀ ਆਉਣ ਵਾਲੀ ਜਿਹੜੀ ਚੋਣ ਹੈ ਲੋਕ ਸਭਾ ਦੇ ਜਿਹੜੇ ਇੱਕ ਤਰੀਕ ਜਿਹੜੇ ਹੋ ਕੇ ਗਏ ਹੈ ਕਿ ਜਿੱਦਾਂ ਹਿਮਾਚਲ ਦੇ ਵਿੱਚ ਇਲੈਕਸ਼ਨ ਹੋਏ ਹੈ ਉਦਾਂ ਹੀ ਲੱਗਦਾ ਵੀ ਉਪਸਭਾ ਸੀਟ ਤੇ ਇਹਦੇ ਬਾਈ ਇਲੈਕਸ਼ਨ ਕਰਾਇਆ ਜਾਵੇ ਕਿ ਜਿਹੜੀ ਸੂਬੇ ਦੀ ਸਰਕਾਰ ਕਹਿੰਦੀ ਅਸੀਂ ਬੜੇ ਕੰਮ ਕੀਤੇ ਬੜਾ ਵਿਕਾਸ ਕੀਤਾ ਅਸੀਂ ਤੇ ਨੇਰੀ ਲਿਆਤੀ ਕੰਮਾਂ ਦੀ ਅਗਰ ਉਹਨਾਂ 'ਚ ਸੱਚਾਈ ਸੀ ਤੇ ਜਿਹੜਾ ਅੱਜ ਇਸ ਤਸਦੀਕਾ ਤੁਸੀਂ ਦਬਾਬ ਤੇ ਮਨਜ਼ੂਰ ਕਰਵਾਇਆ ਇਹ 2 ਮਹੀਨੇ ਪਹਿਲੇ ਕਰਵਾਂਦੇ ਤੁਹਾਨੂੰ ਪਤਾ ਲੱਗਦੀ ਤੁਹਾਡੀ ਸੱਚਾਈ ਕੀ ਹੈ ਮਹਿਰਾਨ ਹੋ ਗਿਆ ਸਪੀਕਰ ਸਾਹਿਬ ਦੇ ਉੱਤੇ ਜਿਨ੍ਹਾਂ ਦੇ ਉੱਤੇ ਮੈਨੂੰ ਬਹੁਤ ਉਮੀਦਾਂ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੋਂ ਮੈਨੂੰ ਬਹੁਤ ਉਮੀਦਾਂ ਸੀ ਮੈਂ ਦੱਸਣ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਦਾ ਚਿਹਰਾ ਕਿੱਦਾਂ ਬੇਇਨਕਾਮ ਹੋਇਆ ਕਿ ਮੈਨੂੰ ਅਜ ਤੋ 10 12 ਦਿਨ ਪਹਿਲੇ ਇੱਕ ਲੈਟਰ ਆਂਦੀ ਏ ਮੇਰੇ ਘਰ ਤੇ ਵਿੱਚ ਕਿ ਪੰਜਾਬ ਵਿਧਾਨ ਸਭਾ ਤੋਂ ਇੱਕ ਲੈਟਰ ਆਈ ਏ ਕਿ ਤੁਹਾਨੂੰ 3 ਤਰੀਕ ਨੂੰ ਸਵੇਰੇ 11 ਵਜੇ ਪੰਜਾਬ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੇ ਬੁਲਾਇਆ ਤੁਹਾਡੇ ਫੀਫੇ ਦੇ ਨਾਲ ਤੁਹਾਡੀ ਤੁਹਾਡੇ ਨਾਲ ਰੂਪ ਰੂਪ ਹੋਣਗੇ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਗੱਲ ਕੀਤੀ ਕਿ ਮੈਨੂੰ ਸਪੀਕਰ ਸਾਹਿਬ 3 ਤਰੀਕ ਬੁਲਾ ਰਹੇ ਆ ਮੇਰੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਮੇਰੇ ਪਰਿਵਾਰ ਦੇ ਸਦਸੇ ਉਹਨਾਂ ਨੇ ਕਿਹਾ ਯਾਰ ਵੋਟ ਤੇ ਆਪਾਂ ਤੈਨੂੰ ਪਾਈ ਹੈ ਵੋਟ ਤੇ ਆਪਾਂ ਤੇਰੇ ਕਰਕੇ ਤੈਨੂੰ ਦਿੱਤੀ ਆਪਾਂ ਕੋਈ ਪਾਰਟੀ ਨੂੰ ਵੋਟ ਨਹੀਂ ਦਿੱਤੀ ਅਸੀਂ ਕੋਈ ਵੀ ਪਾਰਟੀ ਨੂੰ ਵੋਟ ਨਹੀਂ ਪਾਈ ਅਸੀਂ ਵੋਟ ਤੇ ਤੈਨੂੰ ਪਾਈ ਹੈ ਇਸ ਕਰਕੇ ਤੂੰ ਆਪਣੇ ਐਮਐਲਏ ਪਦ ਨੂੰ ਵਾਪਸ ਲੈ ਅਸਤੀਫਾ ਮੈਂ ਕਿਹਾ ਯਾਰ ਉਹ ਕਿਉਂ ਉਹ ਕਹਿੰਦੇ ਅਸੀਂ ਤੇਰੇ ਕੋਲ ਕੰਮ ਲੈਣੇ ਆ ਫਿਰ ਤੇ ਵਿਸ਼ਵਾਸ ਕੀਤਾ ਤੈਨੂੰ ਐਮਐਲਏ ਬਣਾਇਆ ਕਿ ਸਾਡੇ ਜਿਹੜੇ ਦੁੱਖ ਸੁੱਖ ਤੇ ਕੰਮ ਆ ਸਾਡੇ ਚ ਲੜਾਈ ਲੜੇਗਾ ਸਾਡੇ ਲਈ ਸੰਘਰਸ਼ ਕਰੇਗਾ ਇਸ ਕਰਕੇ ਤੋਂ ਆਪਣੇ ਐਮਐਲਏ ਪਰ ਤੋਂ ਸਤੀਫਾ ਵਾਪਸ ਲੈ ਮੈਂ 2 ਦਿਨ ਬਹੁਤ ਸੋਚਿਆ ਲੀਗਲ ਸਲਾਹ ਕੀਤੀ ਤੇ ਦੋਸਤੋ ਮੈਂ 29 ਤਰੀਕ ਰਾਤ ਨੂੰ ਸਤੀਫਾ ਵਾਪਸ ਲੈਣ ਦਾ ਆਪਣਾ ਜਿਹੜਾ ਮਨ ਹੈ ਉਹਨੂੰ ਬਣਾ ਲਿਆ 30 ਤਰੀਕ ਸਵੇਰੇ ਮੈਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਸਤੀਫਾ ਵਾਪਸ ਲੈਣ ਦੀ ਮੈਂ ਜਿਹੜੀ ਆਪਣੀ ਲੈਟਰੋ ਭੇਜ ਦਿੱਤੀ ਆਪਣੇ ਲੈਟਰ ਪੈੜ ਦੇ ਉੱਤੇ ਜਿਹਨੂੰ ਮੈਂ ਸਪੀਕਰ ਸਾਹਿਬ ਦੇ ਮਾਦਮ ਦੇ ਨਾਲ ਸਪੀਕਰ ਸਾਹਿਬ ਨੂੰ ਲੈਟਰ ਭੇਜੀ ਹੈ ਬੜੇ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਮੈਨੂੰ ਸਪੀਕਰ ਸਾਹਿਬ ਨੇ ਮੈਨੂੰ ਬੁਲਾਇਆ ਤੇ ਤੁਸੀਂ 3 ਤਰੀਕ ਸਵੇਰੇ 11:00 ਵਜੇ ਵਿਧਾਨ ਸਭਾ ਜਿੱਥੇ ਪਹੁੰਚੋ ਇਹ ਲੈਟਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਇਹ ਉਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਕਿ ਸਪੀਕਰ ਸਾਹਿਬ ਨੂੰ ਭੇਜੀ ਹੋਈ ਲੈਟਰ 3 ਤਰੀਕ 11:00 ਵਜੇ ਮੈਂ ਅੱਜ ਸਪੀਕਰ ਸਾਹਿਬ ਦੇ ਕੋਲ ਪਹੁੰਚ ਗਿਆ ਪਰ ਉੱਥੇ ਸਪੀਕਰ ਸਾਹਿਬ ਆਪਣੀ ਕੁਰਸੀ ਤੇ ਨਹੀਂ ਬੈਠੇ ਸੀ ਉਹਨਾਂ ਦੇ ਸੈਕਟਰੀ ਸਾਹਿਬ ਮੈਨੂੰ ਕਹਿੰਦੇ ਕਿ ਸਪੀਕਰ ਸਾਹਿਬ ਆਊਟ ਆਫ ਸਟੇਸ਼ਨ ਹੈ ਇਸ ਕਰਕੇ ਕਿ ਜਿਹੜਾ ਮੈਂ ਜਿਹੜੀ ਵਾਪਸ ਲੈਤ ਦੇ ਜਿਹੜੀ ਸਤੀਫਾ ਮੇਰੀ ਲੈਟਰ ਸੀ ਨਾ ਮੈਂ ਉਹਨਾਂ ਨੂੰ ਰਸੀਦ ਕਰਵਾ ਕੇ ਸੈਕਟਰੀ ਤੋਂ ਸਪੀਕਰ 11:52 ਮਿੰਟ ਲੈਟਰ ਉਹਨਾਂ ਨੇ ਰਸੀਵ ਕੀਤੀ ਸੈਕਟਰੀ ਨੇ ਮੈਨੂੰ ਕਿਹਾ ਕਿ ਦੇ ਕੋਈ ਵੀ ਤੁਹਾਡਾ ਅਸਤੀਫਾ ਜਿਹੜਾ ਮਨਜ਼ੂਰ ਨਹੀਂ ਹੋਇਆ ਅੱਜ ਸੈਕਟਰੀ ਵੀ ਮੈਨੂੰ ਕਹਿ ਰਿਹਾ 11:55 ਮਿੰਟ ਦੇ ਉੱਤੇ ਕਿ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਹੋਇਆ ਇਸ ਕਰਕੇ ਤੁਸੀਂ 11 ਤਰੀਕ ਸਪੀਕਰ ਸਾਹਿਬ ਵੱਲੋਂ ਤੁਹਾਨੂੰ ਦੁਬਾਰਾ ਬੁਲਾਇਆ ਜਾ ਰਿਹਾ ਹੈ 11 ਤਰੀਕ ਸਵੇਰੇ 11:00 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ 11 ਤਰੀਕ ਸਵੇਰੇ 11:00 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ ਦੋਸਤੋ ਕੇ ਵੀ ਹੈਰਾਨ ਕੀ ਦੀ ਗੱਲ ਐ ਕਿ ਸਰਕਾਰ ਦੀ ਨਲਾਕੀ ਦੇਖੋ ਮੈਨੂੰ ਸਪੀਕਰ ਸਾਹਿਬ ਤੋਂ ਇਹ ਉਮੀਦ ਨਹੀਂ ਸੀ ਕਿ ਅੱਜ ਮੇਰਾ ਪੁਰਾਣੀ ਡੇਰ ਦੇ ਵਿੱਚ ਸਪੀਕਰ ਸਾਹਿਬ ਜਿਹੜੇ ਛੁੱਟੀ ਤੇ ਗਏ ਸੀ ਕਿੱਡਾ ਦਬਾਅ ਵਾ ਦਿੱਲੀ ਵਾਲਿਆਂ ਦਾ ਕਿੱਡਾ ਦਬਾਅ ਹੈ ਚੰਡੀਗੜ੍ਹ ਬੈਠੇ ਨੇ ਵੱਟੀਆਂ ਵੱਡੀਆਂ ਓਠੀਆਂ ਦੇ ਵਿੱਚ ਸਪੀਕਰ ਸਾਹਿਬ ਨੂੰ ਸਾਢੇ 3 ਵਜੇ ਸਪੀਕਰ ਸਾਹਿਬ ਨੂੰ ਵਿਧਾਨ ਸਭਾ ਚ ਆ ਕੇ ਪ੍ਰੈਸ ਨੂੰ ਦੱਸਣਾ ਪਿਆ ਕਿ ਜਿਹੜਾ ਸਤੀਫਾ ਹੈ ਉਹ ਪਹਿ ਪੁਰਾਣੀ ਡੇਰ ਤੇ ਸੈਕਟ ਕਰ ਲਿਆ ਸਪੀਕਰ ਸਾਹਿਬ ਅੱਜ ਤੁਸੀਂ ਲੋਕਤੰਤਰ ਦੇ ਵਿੱਚ ਅੱਜ ਤੁਸੀਂ ਭਾਰਤ ਦੇ ਸੰਵਿਧਾਨ ਦੇ ਉੱਤੇ ਅੱਜ ਬਹੁਤ ਵੱਡੀ ਜਿਹੜੀ ਇਹ ਜਿਹੜੀ ਜਿਹੜੀ ਅੱਜ ਤੁਸੀਂ ਕੰਮ ਕੀਤਾ ਹੈ ਇਹ ਬਹੁਤ ਨਿੰਦਾ ਦਾ ਕੰਮ ਹੈ ਅੱਜ ਮੈਂ ਇਹ ਕਹਿ ਸਕਦਾ ਹਾਂ ਕਿ ਕਾਲੇ ਐਕਸਟਰਾਜ ਵਿੱਚ ਲਿਖਿਆ ਜਾਊਗਾ ਅੱਜ ਕਿ ਤੁਸੀਂ ਐਡਾ ਪ੍ਰੈਸ਼ਰ ਥੱਲੇ ਤੁਹਾਡੇ ਲੋਕਾਂ ਨੂੰ ਬਹੁਤ ਉਮੀਦਾਂ ਸੀ ਕਿ ਤੁਸੀਂ ਇਨਸਾਫ ਕਰੋਗੇ ਤੁਹਾਡੇ ਦੇ ਲੋਕਾਂ ਨੂੰ ਉਮੀਦ ਬਹੁਤ ਸੀ ਮੈਨੂੰ ਵੀ ਸੀ ਮੇਰੇ ਲੋਕਾਂ ਨੂੰ ਉਮੀਦ ਸੀ ਕਿ ਇੱਕ ਸਪੀਕਰ ਜਿਹੜਾ ਛੁੱਟੀ ਤੇ ਗਿਆ ਅੱਜ ਇਹਦੇ ਬਾਹਰ ਕਿੱਡੇ ਦਬਾਬ ਤੇ 3:30 ਵਜੇ ਆ ਕੇ ਕਹਿੰਦਾ ਕੀ ਹੈ ਕਿ ਮੈਂ ਤਾਂ ਵੈਸੇ ਸ਼ੀਤਨਗਰਾਲ ਨੂੰ ਬੁਲਾਇਆ ਸੀ ਸਭ ਮਿਲਣ ਲੋਕ ਆਦੇ ਰਹਿੰਦੇ ਐ ਸਪੀਕਰ ਸਾਹਿਬ ਮੈਂ ਕੋਈ ਇੰਨਾ ਥੜਿਆ ਨਹੀਂ ਤੁਹਾਨੂੰ ਮਿਲਣ ਦੇ ਲਈ ਮੈਨੂੰ ਕੋਈ ਤੁਹਾਡੀ ਕੋਈ ਐਡੀ ਕੋਈ ਮੈਨੂੰ ਕੋ ਜਰੂਰਤ ਨਹੀਂ ਸੀ ਕਿ ਮੈਂ ਬਹੁਤ ਥੜਿਆ ਸੀ ਮੈਂ ਸਪੀਕਰ ਸਾਹਿਬ ਨੂੰ ਮਿਲਣ ਜਾਣਾ ਮੈਂ ਤੁਹਾਡੇ ਸੱਦੇ ਤੇ ਆਇਆ ਹਾਂ ਤੁਹਾਡੀ ਲੈਟਰ ਤੇ ਆਇਆ ਹਾਂ ਜਿਹੜੀ ਵਤਨ ਸਭਾ ਨੇ ਮੈਨੂੰ ਲੈਟਰ ਭੇਜੀ ਏ ਉਸ ਲੈਟਰ ਦਾ ਨੰਬਰ ਹੈ ਰਿਸਟਰ ਨੰਬਰ ਲੱਗਿਆ ਉਹਨੂੰ ਤੁਸੀਂ ਜਾ ਕੇ ਕੋਰਟ ਚ ਕੀ ਜਵਾਬ ਦੋਗੇ ਪੂਰੀ ਤਿਆਰੀ ਕਰੋ ਕਿ ਆ ਤੁਸੀਂ ਲੋਕਪੰਥਰ ਦੀ ਹੱਤਿਆ ਕੀਤੀ ਏ ਇਹਦਾ ਜਵਾਬ ਤੁਹਾਨੂੰ ਕੋਰਟs ਦੇਣਾ ਪਏਗਾ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਮੇਰੇ ਲਈ ਤੁਸੀਂ ਇਲੈਕਸ਼ਨ ਕੱਲ ਕਰਵਾ ਲਓ ਵਿਧਾਨ ਸਭਾ ਦੀ ਕੱਲ ਹੀ ਤਿਆਰ ਬੈਠਾ ਮੇਰੇ ਲਈ ਤੁਸੀਂ ਕਿਸੇ ਵੀ ਤਰੀਕੇ ਨਾਲ ਲੜਾਈ ਲੜਨੋ ਪਵਾ ਤੁਸੀਂ ਪ੍ਰਸ਼ਾਸਨ ਦੇ ਲੋਰ ਤੇ ਦਬਾਅ ਤੇ ਲੜਾਈ ਲੜ ਰਹੇ ਹੋ ਮੈਨੂੰ ਕਾਨੂੰਨੀ ਲੜਾਈ ਲੜ ਲਓ ਪਵਾ ਮੇਰਾ politcal ਲੜਾਈ ਲੜ ਲਓ ਮੈਂ ਕਿਸੇ ਤੇ ਕਹਦਾ ਬੈਕ ਫੁੱਟ ਤੇ ਜਾਣ ਵਾਲਾ ਨਹੀਂ ਹੈ ਪਰ ਤੁਹਾਡਾ ਚਿਹਰਾ ਬੇਨਕਾਬ ਹੋ ਗਿਆ ਕਿ ਤੁਸੀਂ ਕਿੱਡੇ ਦਬਾਅ ਤੇ ਚੱਲਦੇ ਹੋ ਤਦ ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਕੁਰਸੀ ਤੇ ਬੈਠ ਕੇ ਇੱਕ ਬੁੱਤ ਬਣ ਕੇ ਪੰਜਾਬ ਵਿਧਾਨ ਸਭਾ ਦਾ ਕੰਮ ਕਰਦੇ ਹੋ ਤੁਹਾਡੇ ਮਗਰ ਜਿਹੜੀ ਤਾਕਤਾਂ ਐ ਉਹ ਦੂਸਰੀਆਂ ਤਾਕਤਾਂ ਕੰਮ ਕਰਵਾਂਦੀ ਐ ਤੁਸੀਂ ਆਪਣੇ ਵੱਲ ਤੇ ਕੰਮ ਨਹੀਂ ਕਰਦੇ ਅੱਜ ਤੁਸੀਂ ਉਹੀ ਚੀਜ਼ ਕੀਤੀ ਐ ਅੱਜ ਲੋਕਾਂ ਦੇ ਦਬਾਅ ਦੇ ਵਿੱਚ ਅੱਜ ਜਿਹੜੇ ਪੰਜਾਬ ਤੋਂ ਬਾਹਰੀ ਲੋਕ ਇਹਨਾਂ ਨੇ ਰਾਜ ਕੀਤਾ ਪੰਜਾਬ 'ਚ ਕੋਈ ਦਿੱਲੀ ਦਾ ਕੋਈ ਛਤੀਸਗੜ੍ਹ ਦਾ ਕੋਈ ਯੂਪੀ ਦਾ ਕੋਈ ਰਾਜਸਥਾਨ ਦਾ ਅੱਜ ਉਹਨਾਂ ਦੇ ਦਬਾਅ ਦੇ ਵਿੱਚ ਤਾਨੂੰ ਇਹ ਵੀ ਪਤਾ ਲੱਗਿਆ ਕਿ ਮੇਰੇ ਡਿਪਾਰਟਮੈਂਟ ਜਾਂ ਮੇਰੀ ਵਿਧਾਨ ਸਭਾ ਵੱਲੋਂ ਮੈਂ ਲੈਟਰ ਕੱਢੀ ਹੋਈ ਹੈ ਤੁਸੀਂ ਮੇਰਾ ਸਤੀਫਾ ਤੇ ਕਰਨ ਤੋਂ ਪਹਿਲੇ ਤੁਹਾਨੂੰ ਮੈਨੂੰ ਬੁਲਾਣਾ ਪਏਗਾ ਇੱਕ ਕਾਨੂੰਨ ਦਾ ਮਾਧਵ ਹੈ ਤੁਹਾਨੂੰ ਬੁਲਾ ਕੇ ਪੁੱਛਣਾ ਪਏਗਾ ਕਿ ਮੇਰਾ ਜਿਹੜਾ ਸਤੀਫਾ ਕੋਈ ਦਬਾਅ ਚ ਤੇ ਨਹੀਂ ਕਿਸੇ ਪੋਲੀਟਿਕਲ ਪ੍ਰੈਸ਼ਰ ਤੇ ਤੇ ਨਹੀਂ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਸਤੀਫਾ ਸੈਪਟ ਨਹੀਂ ਕਰ ਸਕਦੇ ਇਹ ਕਾਨੂੰਨ ਚ ਹੈ ਇਸ ਭਾਰਤ ਦਾ ਕਾਨੂੰਨ ਡਾਕਟਰ ਬਾਬਾ ਸਾਹਿਬ ਮੇਤਕਰ ਦਾ ਜਿਹੜਾ ਬਣਾਇਆ ਹੋਇਆ ਸੰਵਿਧਾਨ ਉਸ ਦੇ ਮੁਤਾਬਕ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਅਸਤੀਫਾ ਸਵੀਕ੍ਰਿਰ ਨਹੀਂ ਕਰ ਸਕਦੇ ਇਸ ਕਰਕੇ ਇਹਦਾ ਜਵਾਬ ਮੈਂ ਤੁਹਾਨੂੰ ਕੋਰਚ ਦਊਂਗਾ ਜਿੱਥੇ ਤੱਕ ਜਾਣਾ ਪਿਆ ਮੈਂ ਜਾਊਂਗਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਜੇ ਇਸ ਸਰਕਾਰ ਦਾ ਚਿਹਰਾ ਬੇਨਕਾਬ ਕਰਦਾ ਚਾਹਨਾ ਕਿ ਜਿਹਦਾ ਚਿਹਰਾ ਤੁਸੀਂ ਕੱਲ ਵੀ ਬੇਨਕਾਬ ਕਰਨਾ ਹੈ ਕੱਲ 4 ਤਰੀਕ ਪੂਰਾ ਪੰਜਾਬ ਜਿਹੜੀ ਸੂਬੇ ਦੀ ਸਰਕਾਰ ਹੈ ਉਹਦਾ ਚਿਹਰਾ ਬੇਨਕਾਬ ਕਰੇਗਾ ਇਹਨਾਂ ਦੀ ਅੱਖਾਂ ਖੋਲੇਗਾ ਪਰ ਦੂਸਰੇ ਪਾਸੇ ਦੇਖੋ ਰਾਸ਼ਟਰਪਤੀ ਚੱਬੇ ਵਾਲਾ ਤੇਰਾ ਅਸਤੀਫਾ ਮੇਰੇ ਤੋਂ ਪਹਿਲੇ ਆਇਆ 15 ਮਾਰਚ ਦਾ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਮੇਰਾ ਕਿਉਂ ਕੀਤਾ ਕਿ ਮੇਰੇ ਤੋਂ ਇਹਨਾਂ ਨੂੰ ਅਜ ਸਰਕਾਰ ਨੂੰ ਖੋਫ ਹੈ ਸਰਕਾਰ ਅਜ ਲੋਕਾਂ ਨੇ ਇਹਨਾਂ ਦੀ ਜੋ ਸਲੀਅਤ ਹੈ ਅਜ ਜਨਤਾ ਦੇ ਵਿੱਚ ਆ ਚੁੱਕੀ ਹੈ ਫਿਰ ਸਪੀਕਰ ਸਾਹਿਬ ਤੁਹਾਨੂੰ ਲੈ ਜਵਾਬ ਦੇਣਾ ਪਏਗਾ ਕਿ ਤੁਸੀਂ ਮੈਨੂੰ ਲੈਟਰ ਕੱਢ ਰਹੇ ਹੋ ਤੁਸੀਂ ਮੈਨੂੰ ਅੱਜ 11 ਤਰੀਕ ਦਾ ਸਮਾਂ ਦੇ ਰਹੇ ਹੋ ਅਗਰ ਤੁਸੀਂ ਮੈਨੂੰ 11 ਤਰੀਕ ਬੁਲਾਇਆ ਤਾਂ ਅਸੀਂ ਮੇਰਾ ਅਸਤੀਫਾ ਕਿਦਾ ਸੈਪਟ ਕਰੋਗੇ ਇਸ ਕਰਕੇ ਤੁਸੀਂ ਦਬਾਅ ਦੇ ਵਿੱਚ ਗਲਤ ਡਿਸੀਜਨ ਲਿਆ ਤੁਹਾਨੂੰ ਮੇਰੇ ਖਿਲਾਫ ਭੁਗਤਣਾ ਪਏਗਾ ਮੈਂ ਕਾਨੂੰਨ ਦਾ ਸਹਾਰਾ ਲਵਾਂਗਾ ਮੈਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਕਿ ਕੋਰਟ ਮੈਨੂੰ ਰਾਹਤ ਦੇਊਗੀ ਔਰ ਜਿਹੜੇ ਸਦਵਾਰਤ ਤੁਸੀਂ ਇਹ ਕੰਮ ਕੀਤਾ ਹੈ ਜਿੰਨੀ ਕਾਰਵਾਈ ਹੋਏਗੀ ਜੋ ਵੀ ਡਿਸੀਜਨ ਕੋਰਟ ਲਏਗੀ ਉਹ ਬਹੁਤ ਬੈਟਰ ਲਏਗੀ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਮੇਨਾਂ ਪਿਆਰ ਕਰਦੇ ਆ ਤੇ ਇਸ ਸਰਕਾਰ ਦਾ ਜਿਹੜਾ ਚਿਹਰਾ ਹੈ ਉਸ ਪੰਜਾਬ ਦੇ ਲੋਕਾਂ ਨੇ ਦੇਖ ਲਿਆ ਕਿੰਦਾ ਬੇਨਕਾਬ ਹੋ ਰਿਹਾ ਇੱਕ ਪਾਸੇ ਮੈਨੂੰ ਲੈਟਰ ਕੱਢ ਰਿਆ 11 ਤਰੀਕ ਬੁਲਾਣ ਦੀ ਇੱਕ ਪਾਸੇ ਮੇਰਾ ਪੁਰਾਣੀ ਡੀਡ ਦੇ ਵਿੱਚ ਸਤੀਫਾ ਸੈਪਟ ਕਰ ਰਿਹਾ ਪਰ ਮੈਂ ਉਸ ਤੋਂ ਪਹਿਲੇ ਸਤੀਫਾ ਵਾਪਸ ਲੈ ਚੁੱਕਾ 30 ਤਰੀਕ ਨੂੰ ਜਿਹੜੀ ਮੇਰੀ ਜਿਹੜੀ ਐਸਪੀਡ ਪੋਲਟਨ ਦੇ ਮਾਤਮ ਨਾਲ ਇਹਦਾ ਮੇਲ ਦੇ ਮਾਤਮ ਨਾਲ ਸਤੀਫਾ ਮੇਰਾ ਵਾਪਸ ਲੈਣ ਦੀ ਜਿਹੜੀ ਮੇਰੀ ਐਪਲੀਕੇਸ਼ਨ ਹੈ ਉਹ ਵਿਧਾਨ ਸਭਾ 'ਚ ਪਹੁੰਚ ਚੁੱਕੀ ਹੈ ਹੁਣ ਇਹਦਾ ਜਿਹੜਾ ਜਵਾਬ ਹੈ ਉਹ ਸਪੀਕਰ ਸਾਹਿਬ ਜਾਂ ਵਿਧਾਨ ਸਭਾ ਦੇ ਜਿੰਨੇ ਵੀ ਅਫਸਰ ਸਭਾ ਹਨ ਉਹ ਕੋਰਟ ਚ ਰਹਿਣਗੇ ਕਿ ਕਿਸ ਪ੍ਰੈਸ਼ਰ ਦੇ ਵਿੱਚ ਕਿਸੇ ਦਬਾਅ ਦੇ ਵਿੱਚ तेरा ਸਹੀ ਫ਼ਮਜੂਰ ਕੀਤਾ ਬਹੁਤ ਬਹੁਤ ਤਕਬਦ ਜੈਪੀ ਚੈਪਰ ਸਤਿਓ ਨਮਸਕਾਰ ਜੈਪੀ ਜੈਪਾਰਤ ਅੱਜ ਜਿਹੜੀ ਸੁਭੇ ਦੀ ਸਰਕਾਰ ਹੈ ਉਹਨਾਂ ਜਿਹੜਾ ਚਿਹਰਾ ਇਹ ਬੇਨਕਾਬ ਹੋ ਗਿਆ ਕਿ ਉਸ ਸਰਕਾਰ ਨੂੰ ਕਿੰਨਾ ਧਾਰਾ ਮਿਲਦਾ ਕਿੱਡੀ ਬਹਾਹਟ ਹੈ ਅੱਜ ਦਿਖਣਾ ਮਿਲੀ ਹੈ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਨੂੰ ਪਤਾ ਹੈ ਕਿ ਮੈਂ 2 ਮਹੀਨੇ ਪਹਿਲੇ ਵਿਧਾਨ ਸਭਾ ਦੇ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ ਮੇਰਾ ਅਸਤੀਫਾ ਦੇਣ ਦਾ ਕਾਰਨ ਸੀ ਕਿ ਜਿਹੜੀ ਆਉਣ ਵਾਲੀ ਜਿਹੜੀ ਚੋਣ ਹੈ ਲੋਕ ਸਭਾ ਦੇ ਜਿਹੜੇ ਇੱਕ ਤਰੀਕ ਜਿਹੜੇ ਹੋ ਕੇ ਗਈ ਹੈ ਕਿ ਜਿੱਦਾਂ ਹਿਮਾਚਲ ਦੇ ਵਿੱਚ ਇਲੈਕਸ਼ਨ ਹੋਇਆ ਉਦਾਂ ਹੀ ਲੰਗਰ ਦੀ ਲੋਕ ਸਭਾ ਸੀਟ ਤੇ ਇਹਦੇ ਬਾਈ ਇਲੈਕਸ਼ਨ ਕਰਾਇਆ ਜਾਵੇ ਕਿ ਜਿਹੜੀ ਸੂਬੇ ਦੀ ਸਰਕਾਰ ਕਹਿੰਦੀ ਅਸੀਂ ਬੜੇ ਕੰਮ ਕੀਤੇ ਬੜਾ ਵਿਕਾਸ ਕੀਤਾ ਅਸੀਂ ਤੇ ਨੇਰੀ ਲਿਆਤੀ ਕੰਮਾਂ ਦੀ ਅਗਰ ਉਹਨਾਂ 'ਚ ਸੱਚਾਈ ਸੀ ਜਿਹੜਾ ਅੱਜ ਇਸ ਤਸਦੀਕਾ ਤੁਸੀਂ ਦਬਾਅ ਤੇ ਮਨਜ਼ੂਰ ਕਰਵਾਇਆ ਕਿ 2 ਮਹੀਨੇ ਪਹਿਲੇ ਕਰਵਾਉਂਦੇ ਤੁਹਾਨੂੰ ਪਤਾ ਲੱਗਦੀ ਤੁਹਾਡੀ ਸੱਚਾਈ ਕੀ ਹੈ ਮੈਂ ਹੈਰਾਨ ਹੋ ਗਿਆ ਸਪੀਕਰ ਸਾਹਿਬ ਦੇ ਉੱਤੇ ਜਿਨ੍ਹਾਂ ਦੇ ਉੱਤੇ ਮੈਨੂੰ ਬਹੁਤ ਉਮੀਦਾਂ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੋਂ ਮੈਨੂੰ ਬਹੁਤ ਉਮੀਦਾਂ ਸੀ ਮੈਂ ਦੱਸਣ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਦਾ ਚਿਹਰਾ ਕਿਦਾਂ ਬੇਇਨਕਾਬ ਹੋਇਆ ਕਿ ਮੈਨੂੰ ਅੱਜ ਤੋਂ 10-12 ਦਿਨ ਪਹਿਲੇ ਇੱਕ ਲੈਟਰ ਆਂਦੀ ਏ ਮੇਰੇ ਘਰ ਤੇ ਵਿੱਚ ਕਿ ਪੰਜਾਬ ਵਿਧਾਨ ਸਭਾ ਕੋਲ ਇੱਕ ਲੈਟਰ ਆਈ ਏ ਕਿ ਤੁਹਾਨੂੰ 3 ਤਰੀਕ ਨੂੰ ਸਵੇਰੇ 11 ਵਜੇ ਪੰਜਾਬ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੇ ਬੁਲਾਇਆ ਤੁਹਾਡੇ ਫੀਫੇ ਦੇ ਨਾਲ ਤੁਹਾਡੀ ਤੁਹਾਡੇ ਨਾਲ ਰੂਪ ਨੂੰ ਬੁਹਣਗੇ ਮੈਂ ਆਪਣੇ ਹਲਕੇ ਦੇ ਲੋਕਾਂ ਨਾਲ ਗੱਲ ਕੀਤੀ ਕਿ ਮੈਨੂੰ ਸਪੀਕਰ ਸਾਹਿਬ 3 ਤਰੀਕ ਬੁਲਾ ਰਹੇ ਆ ਮੇਰੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਮੇਰੇ ਪਰਿਵਾਰ ਦੇ ਸਦਸੇ ਉਹਨਾਂ ਨੇ ਕਿਹਾ ਯਾਰ ਵੋਟ ਤੇ ਆਪਾਂ ਤੈਨੂੰ ਪਾਈ ਹੈ ਵੋਟ ਤੇ ਆਪਾਂ ਤੇਰੇ ਕਰਕੇ ਤੈਨੂੰ ਦਿੱਤੀ ਆਪਾਂ ਕੋਈ ਪਾਰਟੀ ਨੂੰ ਵੋਟ ਨਹੀਂ ਦਿੱਤੀ ਅਸੀਂ ਕੋਈ ਵੀ ਪਾਰਟੀ ਨੂੰ ਵੋਟ ਨਹੀਂ ਪਾਈ ਅਸੀਂ ਵੋਟ ਤੇ ਤੈਨੂੰ ਪਾਈ ਹੈ ਇਸ ਕਰਕੇ ਤੂੰ ਆਪਣੇ ਐਮਐਲਏ ਪਦ ਨੂੰ ਵਾਪਸ ਲੈ ਅਸਤੀਫਾ ਮੈਂ ਕਿਹਾ ਯਾਰ ਉਹ ਕਿਉਂ ਉਹ ਕਹਿੰਦੇ ਯਾਰ ਅਸੀਂ ਤੇਰੇ ਕੋਲ ਕੰਮ ਲੈਣੇ ਆ ਫਿਰ ਤੇ ਵਿਸ਼ਵਾਸ ਕੀਤਾ ਤੈਨੂੰ ਐਮਐਲਏ ਬਣਾਇਆ ਕਿ ਸਾਡੇ ਜਿਹੜੇ ਦੁੱਖ ਸੁੱਖ ਦੇ ਕੰਮ ਹੈ ਸਾਡੇ 'ਚ ਲੜਾਈ ਲੜੇਗਾ ਸਾਡੇ 'ਤੇ ਸੰਘਰਸ਼ ਕਰੇਗਾ ਇਸ ਕਰਕੇ ਤੋਂ ਆਪਣੇ ਐਮਐਲਏ ਤੋਂ ਸਤੀਫਾ ਵਾਪਸ ਲੈ ਮੈਂ 2 ਦਿਨ ਬਹੁਤ ਸੋਚਿਆ ਲੀਗਲ ਸਲਾਹ ਕੀਤੀ ਤੇ ਦੋਸਤੋ ਮੈਂ 29 ਤਰੀਕ ਰਾਤ ਨੂੰ ਸਤੀਫਾ ਵਾਪਸ ਲੈਣ ਦਾ ਆਪਣਾ ਜਿਹੜਾ ਮਨ ਹੈ ਉਹਨੂੰ ਬਣਾ ਲਿਆ 30 ਤਰੀਕ ਸਵੇਰੇ ਮੈਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਸਤੀਫਾ ਵਾਪਸ ਲੈਣ ਦੀ ਮੈਂ ਜਿਹੜੀ ਆਪਣੀ ਲੈਟਰ ਉਹ ਭੇਜ ਦਿੱਤੀ ਆਪਣੇ ਲੈਟਰ ਪੜ੍ਹਦੇ ਉੱਤੇ ਜਿਹਨੂੰ ਮੈਂ ਸਪੀਕਰ ਸਾਹਿਬ ਦੇ ਮਾਦਮ ਦੇ ਨਾਲ ਸਪੀਕਰ ਸਾਹਿਬ ਨੂੰ ਲੈਟਰ ਭੇਜੀ ਹੈ ਬੜੇ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਮੈਨੂੰ ਸਪੀਕਰ ਸਾਹਿਬ ਨੇ ਮੈਨੂੰ ਬੁਲਾਇਆ ਤੇ ਤੁਸੀਂ 3 ਤਰੀਕ ਸਵੇਰੇ 11:00 ਵਜੇ ਵਿਧਾਨ ਸਭਾ 'ਚ ਪਹੁੰਚੋ ਇਹ ਲੈਟਰ ਦਾ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਇਹ ਉਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਕਿ ਸਪੀਕਰ ਸਾਹਿਬ ਨੂੰ ਭੇਜੀ ਹੋਈ ਲੈਟਰ 3 ਤਰੀਕ 11:00 ਵਜੇ ਮੈਂ ਅੱਜ ਸਪੀਕਰ ਸਾਹਿਬ ਦੇ ਕੋਲ ਪਹੁੰਚ ਗਿਆ ਪਰ ਉੱਥੇ ਸਪੀਕਰ ਸਾਹਿਬ ਆਪਣੀ ਕੁਰਸੀ ਤੇ ਨਹੀਂ ਬੈਠੇ ਸੀ ਉਹਨਾਂ ਦੇ ਸੈਕਟਰੀ ਸਾਹਿਬ ਇਹਨੂੰ ਕਹਿੰਦੇ ਕਿ ਸਪੀਕਰ ਸਾਹ ਆਊਟ ਆਫ ਸਟੇਸ਼ਨ ਹੈ ਇਸ ਕਰਕੇ ਕਿ ਜਿਹੜਾ ਮੈਂ ਜਿਹੜੀ ਵਾਪਸ ਲੈਣ ਤੇ ਜਿਹੜੀ ਸਤੀਫਾ ਮੇਰੀ ਲੈਟਰ ਸੀ ਨਾ ਮੈਂ ਉਹਨਾਂ ਨੂੰ ਰਸੀਦ ਕਰਵਾ ਕੇ ਸੈਕਟਰੀ ਤੋਂ ਸਪੀਕਰ 11:55 ਮਿੰਟ ਲੈਟਰ ਉਹਨਾਂ ਨੇ ਅਸੀਦ ਕੀਤੀ ਸੈਕਟਰੀ ਨੇ ਮੈਨੂੰ ਕਿਹਾ ਕਿ ਜੇ ਕੋਈ ਵੀ ਤੁਹਾਡਾ ਅਸਤੀਫਾ ਜਿਦਾ ਮਨਜ਼ੂਰ ਨਹੀਂ ਹੋਇਆ ਅੱਜ ਸੈਕਟਰੀ ਮੈਨੂੰ ਕਹਿ ਰਿਹਾ 11 ਵਜੇ 55 ਮਿੰਟ ਦੇ ਉੱਤੇ ਕਿ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਹੋਇਆ ਇਸ ਕਰਕੇ ਤੁਸੀਂ 11 ਤਰੀਕ ਸਪੀਕਰ ਸਾਹਿਬ ਵੱਲੋਂ ਤੁਹਾਨੂੰ ਦੁਬਾਰਾ ਬੁਲਾਇਆ ਜਾ ਰਿਹਾ ਹੈ 11 ਤਰੀਕ ਸਵੇਰੇ 11 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ 11 ਤਰੀਕ ਸਵੇਰੇ 11 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ ਦੋਸਤੋ ਕੀ ਹੈਰਾਨ ਕੀ ਦੀ ਗੱਲ ਹੈ ਕਿ ਸਰਕਾਰ ਦੀ ਨਲਾਕੀ ਦੇਖੋ ਮੈਨੂੰ ਸਪੀਕਰ ਸਾਹਿਬ ਤੋਂ ਇਹ ਉਮੀਦ ਨਹੀਂ ਸੀ ਕਿ ਅੱਜ ਮੇਰਾ ਪੁਰਾਣੀ ਡੀਰ ਦੇ ਵਿੱਚ ਸਪੀਕਰ ਸਾਹਿਬ ਜਿਹੜੇ ਛੁੱਟੀ ਤੇ ਗਏ ਸੀ ਕਿੱਡਾ ਦਬਾਅ ਵਾ ਦਿੱਲੀ ਵਾਲਿਆਂ ਦਾ ਕਿੱਡਾ ਦਬਾਅ ਹੈ ਚੰਡੀਗੜ੍ਹ ਬੈਠੇ ਨੇ ਵੱਡੀਆਂ-ਵੱਡੀਆਂ ਓਠੀਆਂ ਦੇ ਵਿੱਚ ਸਪੀਕਰ ਸਾਹਿਬ ਨੂੰ ਸਾਢੇ 3 ਵਜੇ ਸਪੀਕਰ ਸਾਹਿਬ ਨੂੰ ਵਿਧਾਨ ਸਭਾ ਚ ਆ ਕੇ ਪ੍ਰੈਸ ਨੂੰ ਦੱਸਣਾ ਪਿਆ ਕਿ ਜਿਹੜਾ ਸਤੀਫਾ ਹੈ ਉਹ ਪੁਰਾਣੀ ਡੀਰ ਸੈਕਟ ਅਪ ਕਰ ਲਿਆ ਸਪੀਕਰ ਸਾਹਿਬ ਅੱਜ ਤੁਸੀਂ ਲੋਕਤੰਤਰ ਦੇ ਵਿੱਚ ਅੱਜ ਤੁਸੀਂ ਭਾਰਤ ਦੇ ਸੰਵਿਧਾਨ ਦੇ ਉੱਤੇ ਅੱਜ ਬਹੁਤ ਵੱਡੀ ਜਿਹੜੀ ਇਹ ਜਿਹੜੀ ਜਿਹੜੀ ਅੱਜ ਤੁਸੀਂ ਕੰਮ ਕੀਤਾ ਹੈ ਇਹ ਬਹੁਤ ਨਿੰਦਾ ਦਾ ਕੰਮ ਹੈ ਅੱਜ ਮੈਂ ਇਹ ਕਹਿ ਸਕਦਾ ਹਾਂ ਕਿ ਕਾਲੇ ਅਕਸਰਾਂ 'ਚ ਲਿਖਿਆ ਜਾਊਗਾ ਅੱਜ ਕਿ ਤੁਸੀਂ ਐਡਾ ਪ੍ਰੈਸ਼ ਦੱਲੇ ਤੁਹਾਡੇ ਲੋਕਾਂ ਨੂੰ ਬਹੁਤ ਉਮੀਦਾਂ ਸੀ ਕਿ ਤੁਸੀਂ ਇਨਸਾਫ ਕਰੋਗੇ ਤੁਹਾਡੇ ਦੇ ਲੋਕਾਂ ਨੂੰ ਉਮੀਦ ਬਹੁਤ ਸੀ ਮੈਨੂੰ ਵੀ ਸੀ ਮੇਰੇ ਲੋਕਾਂ ਨੂੰ ਉਮੀਦ ਸੀ ਕਿ ਇੱਕ ਸਪੀਕਰ ਜੀ ਦਾ ਛੁੱਟੀ ਤੇ ਗਿਆ ਅੱਜ ਕਿਤੇ ਬਾਹਰ ਕਿੱਡੇ ਦਬਾਬ ਤੇ 3:30 ਵਜੇ ਆ ਕੇ ਕਹਿੰਦਾ ਕੀ ਹੈ ਕਿ ਮੈਂ ਤੇ ਵੈਸੇ ਸ਼ੀਤਲੰਗਰਾ ਨੂੰ ਬੁਲਾਇਆ ਸੀ ਸਭ ਮਿਲਣ ਨੂੰ ਆਦੇ ਰਹਿੰਦੇ ਐ ਸਪੀਕਰ ਸਾਹਿਬ ਮੈਂ ਕੋਈ ਇੰਨਾ ਥੜਿਆ ਨਹੀਂ ਤੁਹਾਨੂੰ ਮਿਲਣ ਦੇ ਲਈ ਮੈਨੂੰ ਕੋਈ ਤੁਹਾਡੀ ਕੋਈ ਐਡੀ ਕੋਈ ਮੈਨੂੰ ਕੋ ਜਰੂਰਤ ਨਹੀਂ ਸੀ ਕਿ ਮੈਂ ਬਹੁਤ ਥੜਿਆ ਸੀ ਮੈਂ ਸਪੀਕਰ ਸਾਹਿਬ ਨੂੰ ਮਿਲਣ ਜਾਣਾ ਮੈਂ ਤੁਹਾਡੇ ਸੱਦੇ ਤੇ ਆਇਆ ਤੁਹਾਡੀ ਲੈਟਰ ਤੇ ਆਇਆ ਜਿਹੜੀ ਬਦਾਨ ਸੱਭਾ ਨੇ ਮੈਨੂੰ ਲੈਟਰ ਭੇਜੀ ਹੈ ਉਸ ਲੈਟਰ ਦਾ ਨੰਬਰ ਹੈ ਇਸਤਰ ਨੰਬਰ ਲੱਗਿਆ ਉਹਨੂੰ ਤੁਸੀਂ ਜਾ ਕੇ ਕੋਰਟ ਚ ਕੀ ਜਵਾਬ ਦੋਗੇ ਪੂਰੀ ਤਿਆਰੀ ਕਰੋ ਕਿ ਆ ਤੁਸੀਂ ਲੁਕਤੰਤਾ ਦੀ ਹੱਤਿਆ ਕੀਤੀ ਏ ਇਹਦਾ ਜਵਾਬ ਤੁਹਾਨੂੰ ਕੋਰਟs ਦੇਣਾ ਪਏਗਾ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਮੇਰੇ ਲਈ ਤੁਸੀਂ ਇਲੈਕਸ਼ਨ ਤਾਲ ਕਰਵਾ ਲਓ ਵਿਧਾਨ ਸਭਾ ਦੀ ਕੱਲ ਹੀ ਤਿਆਰ ਬੈਠਾ ਮੇਰੇ ਲਈ ਤੁਸੀਂ ਕਿਸੇ ਵੀ ਤਰੀਕੇ ਨਾਲ ਲੜਾਈ ਲੜਨੋ ਪਰ ਤੁਸੀਂ ਪ੍ਰਸ਼ਾਸਨ ਦੇ ਲੋਰ ਤੇ ਦਬਾਅ ਤੇ ਲੜਾਈ ਲੜ ਰਹੇ ਹੋ ਮੈਂ ਕਾਨੂੰਨੀ ਲੜਾਈ ਲੜ ਲਓ ਪਰ ਮੈਂ ਪੋਲਿਟਿਕਲ ਲੜਾਈ ਲੜ ਲਓ ਮੈਂ ਕਿਸੇ ਤੇ ਕਹਦਾ ਬੈਕ ਫੁੱਟ ਤੇ ਜਾਣ ਵਾਲਾ ਨਹੀਂ ਹੈ ਪਰ ਤੁਹਾਡਾ ਚਿਹਰਾ ਬੇਨਕਾਬ ਹੋ ਗਿਆ ਕਿ ਤੁਸੀਂ ਕਿੱਡੇ ਦਬਾਅ ਤੇ ਚੱਲਦੇ ਹੋ ਤਿੱਦ ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਕੁਰਸੀ ਤੇ ਬੈਠ ਕੇ ਇੱਕ ਬੁੱਤ ਬਣ ਕੇ ਪੰਜਾਬ ਵਿਧਾਨ ਸਭਾ ਦਾ ਕੰਮ ਕਰਦੇ ਹੋ ਤੁਹਾਡੇ ਮਗਰ ਜਿਹੜੀ ਤਾਕਤਾਂ ਐ ਉਹ ਦੂਸਰੀਆਂ ਤਾਕਤਾਂ ਕੰਮ ਕਰਵਾਂਦੀ ਐ ਤੁਸੀਂ ਆਪਣੇ ਵੱਲ ਤੇ ਕੰਮ ਨਹੀਂ ਕਰਦੇ ਅੱਜ ਤੁਸੀਂ ਉਹੀ ਚੀਜ਼ ਕੀਤੀ ਐ ਅੱਜ ਲੋਕਾਂ ਦੇ ਦਬਾਅ ਦੇ ਵਿੱਚ ਅੱਜ ਤੇਰੇ ਪੰਜਾਬ ਤੋਂ ਬਾਹਰੀ ਲੋਕ ਇਹਨਾਂ ਨੇ ਰਾਜ ਕੀਤਾ ਪੰਜਾਬ 'ਚ ਕੋਈ ਦਿੱਲੀ ਦਾ ਕੋਈ ਛੱਤੀਸਗੜ੍ਹ ਦਾ ਕੋਈ ਯੂਪੀ ਦਾ ਕੋਈ ਰਾਜਸਥਾਨ ਦਾ ਅੱਜ ਉਹਨਾਂ ਦੇ ਦਬਾਅ ਦੇ ਵਿੱਚ ਤੁਹਾਨੂੰ ਇਹ ਵੀ ਪਤਾ ਲੱਗਿਆ ਕਿ ਮੇਰੇ ਡਿਪਾਰਟਮੈਂਟ ਜਾਂ ਮੇਰੀ ਵਿਧਾਨ ਸਭਾ ਵੱਲੋਂ ਮੈਂ ਲੈਟਰ ਕੱਢੀ ਹੋਈ ਹੈ ਤੁਸੀਂ ਮੇਰਾ ਅਸਤੀਫਾ ਸੈਪਟ ਕਰਨ ਤੋਂ ਪਹਿਲੇ ਤੁਹਾਨੂੰ ਮੈਨੂੰ ਬੁਲਾਣਾ ਪਏਗਾ ਇੱਕ ਕਾਨੂੰਨ ਦਾ ਮਾਦਵ ਹੈ ਤੁਹਾਨੂੰ ਬੁਲਾ ਕੇ ਪੁੱਛਣਾ ਪਏਗਾ ਕਿ ਮੇਰਾ ਜਿਹੜਾ ਅਸਤੀਫਾ ਕੋਈ ਦਬਾਅ ਚ ਤੇ ਨਹੀਂ ਕਿਸੇ ਪੋਲੀਟਿਕਲ ਪ੍ਰੈਸ਼ਰ ਤੇ ਤੇ ਨਹੀਂ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਅਸਤੀਫਾ ਸੈਪਟ ਨਹੀਂ ਕਰ ਸਕਦੇ ਇਹ ਕਾਨੂੰਨ ਚ ਹੈ ਇਸ ਭਰ ਦਾ ਕਾਨੂੰਨ ਡਾਕਟਰ ਬਾਬਾ ਸਾਹਿਬ ਮੇਤਕਰ ਦਾ ਜਿਹੜਾ ਬਣਾਇਆ ਹੋਇਆ ਸੰਵਿਧਾਨ ਉਸ ਦੇ ਮੁਤਾਬਕ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਅਸਤੀਫਾ ਸਵੀਕ੍ਰਿਤ ਨਹੀਂ ਕਰ ਸਕਦੇ ਇਸ ਕਰਕੇ ਜਿਹੜਾ ਜਵਾਬ ਮੈਂ ਤੁਹਾਨੂੰ ਕੋਰਚ ਦਊਂਗਾ ਜਿੱਥੇ ਤੱਕ ਜਾਣਾ ਪਿਆ ਮੈਂ ਜਾਊਂਗਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਜੇ ਇਸ ਸਰਕਾਰ ਦਾ ਚਿਹਰਾ ਬੇਨਕਾਬ ਕਰਦਾ ਚਾਹਨਾ ਕਿ ਜਿਹਦਾ ਚਿਹਰਾ ਤੁਸੀਂ ਕੱਲ ਵੀ ਬੇਨਕਾਬ ਕਰਨਾ ਹੈ ਕੱਲ 4 ਤਰੀਕ ਪੂਰਾ ਪੰਜਾਬ ਜਿਹੜੀ ਸੂਬੇ ਦੀ ਸਰਕਾਰ